ਆਸਣ ਥਾਪਨ ਸੋਆ, ਪੂਜਾ ਆਸਣ ਥਾਪਨ ਸੋਆ। ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ, ਨਾਨਕ ਆਤਮਾ ਤੇਜੇ ਕੋਆ, ਨਾਨਕ ਆਤਮਾ ਤੇਜੇ ਕੋਆ। ਕਰ ਕਰ ਅੰਦਰ ਧਰਮਸਾਲ, ਕਰ ਕਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵੇ ਸੋਆ, ਹੋਵੈ ਕੀਰਤਨ ਸਦਾ ਵੇ ਸੋਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਸਤ ਕਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਜਾ।
ਨਾਨਕ ਆਦ ਫਤਿਹ ਜੇ ਸੋਆ। ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵੇ ਸੋਆ, ਹੋਵੈ ਕੀਰਤਨ ਸਦਾ ਵੇ ਸੋਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲਵਚ ਪ੍ਰਗਟ ਹੋਆ, ਗੁਰਮੁਖ ਕਲਵਚ ਪ੍ਰਗਟ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਵਣ ਰਜਾਈਆਂ ਲੋੜਨ, ਤੁਧ ਬਿਨ ਰੋਵਣ ਰਜਾਈਆਂ ਲੋੜਨ। ਨਾਮ ਨਿਵਾਸ ਰਹਿਣਾ, ਨਾਮ ਨਿਵਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਡਜ਼ੀ ਸਮਾਰਟ ਸਕੂਲ ਸਮਾਣਾ ਦੇ ਸਮੂਹ ਸਟਾਫ ਤੇ ਬੱਚਿਆਂ ਵੱਲੋਂ ਸਾਰੀ ਸਿੱਖ ਸੰਗਤ, ਸਾਰੇ ਸੰਗਤਾਂ ਨੂੰ gurunankdavji ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਹਰ ਘਰ ਵਿੱਚ ਪਰਮਾਤਮਾ ਬਰਕਤ ਬਖਸ਼ੇ, ਖੁਸ਼ੀਆਂ ਬਖਸ਼ੇ ਔਰ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ gurunankdavji ਦੇ 555ਵੇਂ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਕਿਡੀਜ਼ ਸਮਾਰਟ ਸਕੂਲ ਭਿੰਡਰ ਕਲੋਨੀ ਸਮਾਣਾ ਵੱਲੋਂ ਜੋ ਸਮੂਹ ਸਟਾਫ ਮੈਡਮ ਹਰਸ਼ਰਨਜੀਤ ਕੌਰ ਪ੍ਰਿੰਸੀਪਲ ਸਾਹਿਬ ਵੱਲੋਂ ਜੋ ਉਪਰਾਲਾ ਕੀਤਾ ਗਿਆ ਕਿ ਨਗਰ ਕੀਰਤਨ ਦੀ ਸ਼ਕਲ ਵਿੱਚ ਪੂਰਾ ਸਟਾਫ ਔਰ ਬੱਚੇ, ਇਹਨਾਂ ਦੇ ਮਾਤਾ ਪਿਤਾ ਜੋ ਵਿਸ਼ੇਸ਼ ਤੌਰ ਤੇ ਗੁਰਦੁਆਰਾ ਸਾਹਿਬ ਗੁਰੂ ਰਵਿਦਾਸ ਜੀ ਵਿਖੇ ਹਾਜ਼ਰੀ ਭਰੀ ਹੈ, ਮੈਂ ਸਾਰਿਆਂ ਦਾ ਨਿੱਜੀ ਤੌਰ ਤੇ ਧੰਨਵਾਦ ਕਰਦਾ ਹੋਇਆ ਸ੍ਰੀ gurunankdavji ਦੇ 555ਵੇਂ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਿੰਸੀਪਲ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਕਿ ਜਿਹੜੇ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਪਰਮਾਰਥ ਦੀ ਵਿੱਦਿਆ ਔਰ ਧਾਰਮਿਕ ਸਟੇਜ ਦਾ ਸ਼ਿੰਗਾਰ ਬਣਾਉਣ ਵਾਸਤੇ ਬੱਚਿਆਂ ਨੂੰ ਜਿਹੜਾ ਹੈ ਪ੍ਰੇਰਿਤ ਕਰਦੇ ਨੇ। ਮੈਂ ਕਾਮਨਾ ਕਰਦਾ ਕਿ ਇਹ ਮਾਸੂਮੀਅਤ, ਇਹ ਬੱਚੇ, ਇਹਨਾਂ ਦੇ ਮਾਤਾ ਪਿਤਾ ਜੋ ਸਾਰੇ ਜੋ ਬੱਚਿਆਂ ਨੂੰ ਆਪਣਿਆਂ ਨੂੰ ਇਸ ਪਾਸੇ ਜਿਹੜਾ ਹੈ ਸਿੱਖਿਆਰਥੀ ਬਣਾ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਹਿਬ ਸ੍ਰੀ gurunankdavji ਦੇ 555ਵੇਂ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।